ਲਓ ਵੀ ਮਿੱਤਰੋ, ਦੋ ਪਸ਼ੂ ਬਾਈ ਦੇ ਵਿਕਾਊ ਆ। ਇੱਕ ਤਾਜੀ ਸੂਈ ਵਹਿੜ ਆ, ਨੌਂ ਕਿਲੋ ਬੌਲਾ, ਤੇਰਾਂ ਚੌਦਾਂ ਕਿਲੋ ਦੁੱਧ ਪਿਆ ਜੂ। ਇੱਕ ਆ ਦੂਜਾ ਸੂਆ ਬਾਈ ਕਹਿੰਦਾ ਝੋਟੀ ਆ, ਢਾਈਆਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ, ਸੱਤ ਕਿਲੋ ਇਹਦੇ ਥੱਲੇ ਦੁੱਧ ਹੈ। ਜਿਹਦੇ ਪਸੰਦ ਆਊ ਤੜਕੇ ਹੱਥ ਨੇ ਦੋ ਟਾਈਮ ਭਾਵੇਂ ਚਾਰ ਟਾਈਮ ਅਗਲਾ ਦੁੱਧ ਕੰਡੇ ਤੇ ਜੋਖ ਕੇ ਲੈ ਜੇ। ਢਾਈਆਂ ਮਹੀਨਿਆਂ ਦੀ ਇਹ ਮੱਝ ਗੱਭਣ, ਚੈੱਕ ਪਾਸ ਹੈ। ਮੁੱਲ ਕਰਨ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਦੇ ਦੇਣੀ ਹੈ ਸੱਠ ਤੇ ਸੱਤ ਸਤਾਹਠ ਹਜ਼ਾਰ ਦੀ। ਢਾਈਆਂ ਮਹੀਨਿਆਂ ਦੀ ਤੋਕੜ ਗੱਭਣ, ਚੈੱਕ ਪਾਸ, ਸੱਤ ਕਿਲੋ ਦੁੱਧ, ਅਗਲਾ ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ, ਸਤਾਹਠ ਹਜ਼ਾਰ ਦੀ ਦੇ ਦੇਣੀ ਆ। ਤੋਕੜ ਗੱਭਣ, ਚੈੱਕ ਪਾਸ ਮੱਝ, ਭਿੰਡਰ ਕਲਾਂ ਪਿੰਡ। ਤੇ ਇੱਕ ਵੈੜ ਉਹ ਤਾਜੀ ਸੂਈ ਆ, ਉਹ ਵੀ ਤੁਹਾਨੂੰ ਵਿਖਾ ਦਿੰਦਾ। ਕੇਰਾਂ ਥਣ ਥੁਣ ਇਹਦੇ ਨੇੜੇ ਤੋਂ ਵੇਖ ਲਓ, ਸੀਲ ਸਾਊ ਪੂਰੀ ਆ। ਜਿਹਦੇ ਪਸੰਦ ਆਊ ਅਗਲਾ ਆਪਦਾ ਡਾਕਟਰ ਲਿਆਵੇ, ਚੈੱਕ ਕਰਾ ਕੇ ਲੈ ਜੇ। ਇਸੇ ਨੰਬਰ ਤੇ WhatsApp ਚੱਲਦਾ, ਅਗਲਾ ਵੀਡੀਓ ਕਾਲ ਤੇ ਵੀ ਆਪਦੀ ਤਸੱਲੀ ਕਰ ਲੇ। ਤੇ ਆਹ ਬਾਈ ਕਹਿੰਦਾ ਤਾਜੀ ਸੂਈ ਆ, ਪਰਸੋਂ ਦੀ ਸੂਈ ਆ, ਨੌਂ ਕਿਲੋ ਬੌਲ ਆ, ਤੇਰਾਂ ਚੌਦਾਂ ਕਿਲੋ ਦੁੱਧ ਪਿਆ ਜੂ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।